ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਏ ਤੱਕ ਵੀ ਤੁਸੀਂ YouTube ਤੋਂ ਤੁਸੀਂ ਕਮਾ ਸਕਦੇ ਹੋ। ਹਫ਼ਤੇ ਦੇ ਵਿੱਚ ਇੱਕ ਵੀਡੀਓ ਹੀ ਅਪਲੋਡ ਕਰਦੇ ਨੇ। YouTube ਤੋਂ ਪੈਸਾ ਕਮਾਉਣਾ ਬਹੁਤ ਸੌਖਾ ਵਾ। YouTube ਤੋਂ ਪੈਸਾ ਕਮਾਉਣਾ ਕੋਈ ਵੀ ਔਖਾ ਨਹੀਂ ਹੈਗਾ। ਪੈਸਾ ਚਾਹੋਗੇ ਤੁਸੀਂ ਉਨਾ ਪੈਸਾ ਜਿਹੜਾ ਤੁਸੀਂ ਕਮਾ ਸਕਦੇ ਹੋ, ਜਿਹੜਾ ਤੁਹਾਨੂੰ ਸਾਲਾਂ ਦੇ ਵਿੱਚ ਹੀ ਤੁਹਾਨੂੰ ਲੱਖਪਤੀ ਜਿਹੜਾ ਉਹ ਬਣਾ ਸਕਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ YouTube ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਵੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਤਿੰਨ ਚਾਰ ਗੱਲਾਂ ਜਿਹੜੀਆਂ ਐਸੀਆਂ ਸ਼ੇਅਰ ਕਰਾਂਗਾ, ਜੇ ਤੁਸੀਂ ਉਹ ਤਿੰਨ ਚਾਰ ਗੱਲਾਂ ਤੇ ਤੁਸੀਂ ਰੈਗੂਲਰ ਤੁਸੀਂ ਕੰਮ ਕਰੋਗੇ, ਉਹਨਾਂ ਤੇ ਤੁਸੀਂ ਅਮਲ ਕਰ ਗਏ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਯਾਰ ਤੁਸੀਂ YouTube ਤੋਂ ਤੁਸੀਂ ਜਿੰਨਾ ਪੈਸਾ ਚਾਹੋਗੇ ਤੁਸੀਂ ਉਨਾ ਪੈਸਾ ਜਿਹੜਾ ਤੁਸੀਂ ਕਮਾ ਸਕਦੇ ਹੋ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ YouTube ਬਹੁਤ ਵਧੀਆ ਪਲੇਟਫਾਰਮ ਆ ਪੈਸੇ ਕਮਾਉਣ ਵਾਸਤੇ, ਤੇ ਇਹਦੇ ਤੇ ਕੋਈ ਪਾਬੰਦੀ ਵੀ ਨਹੀਂ ਹੈਗੀ ਵੀ ਤੁਸੀਂ ਪੰਦਰਾਂ ਹਜ਼ਾਰ ਕਮਾਓ, ਵੀਹ ਹਜ਼ਾਰ ਕਮਾਓ, ਤੀਹ ਹਜ਼ਾਰ ਕਮਾਓ। ਇਹਦੇ ਤੇ ਤੁਸੀਂ ਜਿੰਨਾ ਚਾਹੋਗੇ ਤੁਸੀਂ ਉਨਾ ਪੈਸਾ ਤੁਸੀਂ ਕਮਾ ਸਕਦੇ ਹੋ। ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਏ ਤੱਕ ਵੀ ਤੁਸੀਂ YouTube ਤੋਂ ਤੁਸੀਂ ਕਮਾ ਸਕਦੇ ਹੋ। ਇਹ ਗੱਲ ਸੱਚੀ ਆ। ਇੱਕ ਵਾਰ ਤੁਸੀਂ ਇਹਦੇ ਤੇ ਬਸ ਐਂ ਵੀ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਆ। ਜਦੋਂ ਤੁਸੀਂ ਇੱਕ ਵਾਰੀ ਇੱਥੇ ਮਿਹਨਤ ਲਗਾਤਾਰ ਤੁਸੀਂ ਕਰੋਗੇ, ਇੱਕ ਵਾਰ ਤੁਹਾਡਾ ਮਤਲਬ ਜੇ ਕਹੀਏ ਆਪਾਂ ਗੱਡੀ ਮਾੜੀ ਜਿਹੀ ਚੱਲ ਗਈ, ਧੱਕਾ ਲੱਗ ਗਿਆ, ਤਾਂ ਉਸ ਤੋਂ ਬਾਅਦ ਪੈਸੇ ਹੀ ਪੈਸੇ ਆ, ਹਨਾ। ਸੋ ਅਗਰ ਤੁਸੀਂ YouTube ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਜਿਹੜੀ ਮੈਂ ਅੱਜ ਤਿੰਨ ਚਾਰ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਤੁਸੀਂ ਉਹਨਾਂ ਨੂੰ ਆਪਣੇ ਦਿਮਾਗ ਦੇ ਵਿੱਚ ਬਿਠਾ ਲਿਓ ਤੇ ਉਸ ਤਰੀਕੇ ਨਾਲ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ ਜੀ। ਦੇਖੋ, YouTube ਤੋਂ ਹਰੇਕ ਕੋਈ ਪੈਸਾ ਕਮਾਉਣਾ ਚਾਹੁੰਦਾ ਵਾ। ਜ਼ਿਆਦਾਤਰ ਲੋਕ ਕੀ ਕਰਦੇ ਆ, ਦਸ ਦਿਨ ਪੰਦਰਾਂ ਦਿਨ ਕੰਮ ਕਰਦੇ ਆ, ਉਹਨਾਂ ਦਾ ਚੈਨਲ ਆ ਜਿਹੜਾ ਗਰੋ ਨਹੀਂ ਹੁੰਦਾ ਹੈਗਾ, ਤੇ ਉਹ ਕੀ ਕਰਦੇ ਨੇ, ਹਿੰਮਤ ਹਾਰ ਜਾਂਦੇ ਆ। ਉਹ ਕਹਿੰਦੇ ਵੀ ਯਾਰ ਸਾਡੇ ਵੱਸ ਦਾ ਕੰਮ ਨਹੀਂ ਹੈਗਾ, ਅਸੀਂ YouTube ਤੋਂ ਪੈਸਾ ਨਹੀਂ ਕਮਾ ਸਕਦੇ ਹੈਗੇ। ਜਿਨ੍ਹਾਂ ਦਾ ਮਤਲਬ ਚੈਨਲ ਚੱਲਣ ਲੱਗ ਜਾਂਦਾ, ਜਿਹੜੇ ਮਤਲਬ ਲਗਾਤਾਰ ਮਿਹਨਤ ਕਰਦੇ ਆ, ਹਨਾ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਮਿਹਨਤ ਕਰਦੇ ਆ, ਤੇ ਉਹਨਾਂ ਦਾ ਚੈਨਲ ਜਿਹੜਾ ਮੋਨੀਟਾਈਜੇਸ਼ਨ ਹੋ ਜਾਂਦਾ ਵਾ ਨਾ, ਮੋਨੀਟਾਈਜ਼ ਹੋ ਜਾਂਦਾ ਵਾ, ਤੇ ਉਹਨਾਂ ਨੂੰ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਆ, ਤੇ ਉਹਨਾਂ ਨੂੰ ਹੌਸਲਾ ਜਿਹਾ ਹੋ ਜਾਂਦਾ, ਤੇ ਫਿਰ ਉਹ ਮਿਹਨਤ ਥੋੜ੍ਹੀ ਜਿਹੀ ਹੋਰ ਵਧਾ ਦਿੰਦੇ ਆ, ਜਿਹਦੇ ਨਾਲ ਕਿ ਉਹਨਾਂ ਦੀ ਇਨਕਮ ਆ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਆ, ਹਨਾ। ਸੋ ਦੇਖੋ, ਤੁਸੀਂ ਕਰਨਾ ਕੀ ਆ, ਜੇ ਮੰਨ ਕੇ ਚੱਲੋ ਤੁਸੀਂ YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲਿਆ, ਠੀਕ ਹੈ ਜੀ, YouTube ਦੇ ਉੱਤੇ ਤੁਸੀਂ ਆਪਣਾ ਚੈਨਲ ਬਣਾ ਲਿਆ, ਉਹਦੇ ਤੇ ਤੁਸੀਂ ਦੇਖੋ ਸਭ ਤੋਂ ਪਹਿਲਾਂ ਤੁਸੀਂ ਇੱਕ ਟੌਪਿਕ ਨੂੰ ਤੁਸੀਂ ਕਵਰ ਕਰਨਾ ਵਾ, ਯਾਨੀ ਕਿ ਤੁਸੀਂ ਇੱਕੋ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਵਾ। ਮੰਨ ਕੇ ਚੱਲੋ ਜੇ ਤੁਸੀਂ ਉਹਦੇ ਤੇ ਤੁਸੀਂ ਵਲੋਗ ਪਾ ਰਹੇ ਹੋ ਤਾਂ ਤੁਸੀਂ ਵਲੋਗ ਹੀ ਪਾਉਣੇ ਆ। ਉਹਦੇ ਤੇ ਇਹ ਨਹੀਂ ਹੈਗਾ ਤੁਸੀਂ ਵਲੋਗ ਪਾ ਰਹੇ ਹੋ ਤੇ ਵਿੱਚ ਤੁਸੀਂ ਟੈਕ ਦੀ ਵੀਡੀਓ ਪਾਈ ਜਾਓ, ਵਿੱਚ ਤੁਸੀਂ ਡੋਗ ਦੀ ਵੀਡੀਓ ਪਾਈ ਜਾਓ, ਵਿੱਚ ਹੀ ਹੋਰ ਵੀਡੀਓ ਪਾਈ ਜਾਓ, ਲਟਰ ਪਟਰ ਮਾਣਾ, ਵਿੱਚ ਹੀ ਕਿਚਨ ਦੀ ਵੀਡੀਓ ਪਾਈ ਜਾਓ, ਉਹ ਨਹੀਂ ਕਰਨਾ ਹੈਗਾ। ਜੇ ਤੁਸੀਂ ਮਤਲਬ ਵਲੋਗ ਪਾ ਰਹੇ ਹੋ ਤਾਂ ਵਲੋਗ ਪਾਓ। ਜੇ ਤੁਸੀਂ ਕਿਚਨ ਦੇ ਰਿਗਾਰਡਿੰਗ ਮੰਨ ਕੇ ਚੱਲੋ ਤੁਸੀਂ ਕੋਈ ਰੈਸਪੀ ਬਣਾ ਬਣਾ ਕੇ ਦੱਸ ਰਹੇ ਹੋ ਨਾ ਵੀ ਆਟੇ ਦੀ ਰੋਟੀ ਕਿੱਦਾਂ ਬਣਾਈ ਦੀ ਹੈ, ਮੱਕੀ ਦੀ ਰੋਟੀ ਕਿੱਦਾਂ ਬਣਾਈ ਦੀ ਹੈ, ਬਾਜਰੇ ਦੀ ਰੋਟੀ ਕਿੱਦਾਂ ਬਣਾਈ ਦੀ ਆ, ਕੜਾਈ ਪਨੀਰ ਕਿਵੇਂ ਬਣਾਈਦਾ, ਤਾਂ ਤੁਸੀਂ ਉਹੀ ਵੀਡੀਓ ਉਹਦੇ ਤੇ ਪਾਓ, ਠੀਕ ਹੈ ਜੀ। ਜੇ ਤੁਸੀਂ ਟੈਕ ਦੀ ਵੀਡੀਓ ਬਣਾ ਰਹੇ ਹੋ ਤਾਂ ਉਹੀ ਵੀਡੀਓ ਪਾਓ। ਤੁਸੀਂ ਕੀ ਕਰਦੇ ਹੋ, ਤੁਸੀਂ ਦਸ ਦਿਨ ਤੁਸੀਂ ਇੱਕ ਟੌਪਿਕ ਤੇ ਤੁਸੀਂ ਕੰਮ ਕਰਦੇ ਹੋ, ਤੁਹਾਡੀ ਵੀਡੀਓ ਵਾਇਰਲ ਹੁੰਦੀ ਨਹੀਂ ਹੈਗੀ, ਠੀਕ ਆ। ਤੁਸੀਂ ਕੀ ਕਰਦੇ ਹੋ, ਆਪਣਾ ਟੌਪਿਕ ਹੀ ਚੇਂਜ ਕਰ ਦਿੰਦੇ ਹੋ। ਕੀ ਪਤਾ ਗਿਆਰ੍ਹਵੀਂ ਵੀਡੀਓ ਜਿਹੜੀ ਤੁਸੀਂ ਗਿਆਰ੍ਹਵੀਂ ਵੀਡੀਓ ਤੁਸੀਂ ਇੱਕੋ ਟੌਪਿਕ ਤੇ ਬਣਾ ਕੇ ਪਾਉਣੀ ਸੀ, ਤੁਹਾਡੀ ਉਹ ਵੀਡੀਓ ਵਾਇਰਲ ਹੋਣੀ ਸੀਗੀ। ਤੁਸੀਂ ਕੀ ਕੀਤਾ, ਤੁਸੀਂ ਗਿਆਰ੍ਹਵੀਂ ਵੀਡੀਓ ਬਣਾਈ ਨਹੀਂ ਹੈਗੀ, ਤੁਸੀਂ ਟੌਪਿਕ ਹੀ ਚੇਂਜ ਕਰ ਲਿਆ, ਫਿਰ ਤੁਹਾਡੀ ਵੀਡੀਓ ਜਿਹੜੀ ਉਹ ਵਾਇਰਲ ਨਹੀਂ ਹੋਏਗੀ। ਸੋ ਇਸ ਕਰਕੇ ਇੱਕੋ ਟੌਪਿਕ ਦੇ ਉੱਤੇ ਤੁਸੀਂ ਲਗਾਤਾਰ ਕੰਮ ਕਰਨਾ ਵਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਗੱਲ ਆ, ਉਹ ਹੈਗੀ ਆ ਵੀ ਤੁਸੀਂ ਰੋਜ਼ਾਨਾ ਡੇਲੀ ਤੁਸੀਂ ਇੱਕ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ। ਬਹੁਤੇ ਲੋਕ ਜਿਹੜੇ ਮੈਂ ਇਹੋ ਜਿਹੇ ਦੇਖੇ ਨੇ ਜਿਹੜੇ ਯੂਟਿਊਬਰ ਨਹੀਂ ਬਣ ਸਕੇ, ਉਹ ਕੀ ਕਰਦੇ ਨੇ, ਉਹ ਹਫਤੇ ਦੇ ਵਿੱਚ ਸਿਰਫ ਇੱਕ ਵੀਡੀਓ ਹੀ ਅਪਲੋਡ ਕਰਦੇ ਨੇ, ਹਫਤੇ ਦੇ ਵਿੱਚ ਇੱਕ ਵੀਡੀਓ ਹੀ ਅਪਲੋਡ ਕਰਦੇ ਨੇ। ਦੇਖੋ, ਸਟਾਰਟਿੰਗ ਦੇ ਵਿੱਚ ਜੇ ਤੁਸੀਂ ਬੂਸਟ ਲੈਣਾ ਚਾਹੁੰਦੇ ਹੋ, ਆਪਣਾ ਚੈਨਲ ਗਰੋ ਕਰਨਾ ਚਾਹੁੰਦੇ ਹੋ ਨਾ, ਤੁਹਾਨੂੰ ਡੇਲੀ ਵੀਡੀਓ ਤੁਹਾਨੂੰ ਪਾਉਣੀ ਪੈਣੀ ਹੀ ਪੈਣੀ ਆ। ਜੇ ਤੁਸੀਂ ਡੇਲੀ ਵੀਡੀਓ ਪਾਉਂਗੇ ਤਾਂ ਹੀ ਤੁਹਾਡਾ ਚੈਨਲ ਚੱਲੇਗਾ, ਕਿਉਂਕਿ ਦੇਖੋ ਡੇਲੀ ਵੀਡੀਓ ਪਾਉਣ ਨਾਲ ਪਤਾ ਕੀ ਹੋ ਜਾਂਦਾ, ਜਿਹੜਾ YOUTUBE ਆ, YOUTUBE ਦੇ ਐਲਗੋਰਿਦਮ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਰੋਜ਼ ਮਿਹਨਤ ਕਰ ਰਿਹਾ ਵਾ ਤੇ ਰੋਜ਼ ਵੀਡੀਓ ਅਪਲੋਡ ਕਰਦਾ ਪਿਆ ਵਾ, ਤੇ ਕੀ ਕਰਦਾ ਫਿਰ YOUTUBE ਤੁਹਾਡੀ ਵੀਡੀਓ ਹੋਰ ਲੋਕਾਂ ਤੱਕ ਪਹੁੰਚਾਉਂਦਾ ਵਾ ਵੀ ਇਹ ਵੀਡੀਓ ਨੂੰ ਦੇਖੋ, ਇਹ ਵੀਡੀਓ ਨੂੰ ਦੇਖੋ, ਬਹੁਤ ਸਾਰੇ ਲੋਕਾਂ ਨੂੰ ਪਹੁੰਚਾਉਂਦਾ ਤੁਹਾਡੀ ਵੀਡੀਓ। ਮੰਨ ਕੇ ਚੱਲੋ ਉਹਨਾਂ ਨੇ ਇੱਕ ਮਿਲੀਅਨ ਇੱਕ ਮਿਲੀਅਨ ਲੋਕਾਂ ਤੱਕ ਤੁਹਾਡੀ ਵੀਡੀਓ ਪਹੁੰਚਾਈ ਤੇ ਉਹਦੇ ਵਿੱਚੋਂ ਸੱਤਰ ਹਜ਼ਾਰ ਲੋਕਾਂ ਨੇ ਤੁਹਾਡੀ ਵੀਡੀਓ ਦੇਖ ਲਈ, ਤਾਂ ਤੁਹਾਡੇ ਸੱਤਰ ਹਜ਼ਾਰ ਵਿਊ ਹੋ ਗਏ ਨਾ, ਤਾਂ ਫਿਰ ਕੀ ਹੋ ਗਿਆ, ਤੁਹਾਡਾ ਚੈਨਲ ਜਿਹੜਾ ਉਹ ਬੂਸਟ ਹੋ ਗਿਆ, ਤੁਹਾਡਾ ਚੈਨਲ ਚੱਲਣਾ ਸ਼ੁਰੂ ਹੋ ਗਿਆ, ਕਿਉਂਕਿ YOUTUBE ਨੇ ਤੁਹਾਨੂੰ ਖੁਦ ਪ੍ਰਮੋਟ ਕੀਤਾ ਵਾ। ਬਸ ਕੀ ਹੈ ਕਿ ਉੱਤੇ ਤੁਸੀਂ ਡੇਲੀ ਵੀਡੀਓ ਪਾਉਣੀ ਹੀ ਪਾਉਣੀ ਹੈ। ਜੇ ਤੁਸੀਂ ਹਫ਼ਤੇ 'ਚ ਇੱਕ ਵੀਡੀਓ ਪਾਉਂਗੇ, ਫਿਰ YOUTUBE ਦੇ ਐਲਗੋਰਿਦਮ ਨੇ ਤੁਹਾਨੂੰ ਬੂਸਟ ਨਹੀਂ ਕਰਨਾ ਹੈਗਾ, ਤੁਹਾਡੇ ਚੈਨਲ ਨੂੰ ਬੂਸਟ ਨਹੀਂ ਕਰਨਾ, ਉਹਨੂੰ ਪਤਾ ਲੱਗ ਜਾਣਾ ਵੀ ਇਹ ਬੰਦਾ ਮਿਹਨਤ ਨਹੀਂ ਕਰਦਾ ਪਿਆ, ਹਫ਼ਤੇ 'ਚ ਇੱਕ ਹੀ ਵੀਡੀਓ ਪਾ ਰਿਹਾ ਵਾ। ਸੋ ਇਸ ਕਰਕੇ ਤੁਸੀਂ ਡੇਲੀ ਵੀਡੀਓ ਪਾਉਣੀ ਹੀ ਪਾਉਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਮੇਨ ਚੀਜ਼ ਆ, ਤੁਸੀਂ ਇੱਕੋ ਟਾਈਮ ਦੇ ਉੱਤੇ ਪਾਉਣੀ ਆ। ਜੇ ਤੁਸੀਂ YOUTUBE ਦੇ ਐਲਗੋਰਿਦਮ ਨੂੰ ਸਮਝਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਇੱਕੋ ਟਾਈਮ ਦੇ ਉੱਤੇ ਵੀਡੀਓ ਪਾਓ। ਮੰਨ ਕੇ ਚੱਲੋ ਤੁਸੀਂ ਸ਼ਾਮੀ ਸਾਢੇ ਸੱਤ ਵੀਡੀਓ ਪਾ ਰਹੇ ਹੋ, ਠੀਕ ਆ, ਤਾਂ ਡੇਲੀ ਸਾਢੇ ਸੱਤ ਹੀ ਵੀਡੀਓ ਅਪਲੋਡ ਕਰੋ। ਜੇ ਤੁਸੀਂ ਛੇ ਵਜੇ ਵੀਡੀਓ ਅਪਲੋਡ ਕਰ ਰਹੇ ਹੋ ਤਾਂ ਛੇ ਵਜੇ ਹੀ ਵੀਡੀਓ ਅਪਲੋਡ ਕਰੋ। ਇਹ ਨਾ ਕਰੋ ਵੀ ਤੁਸੀਂ ਅੱਜ ਸਾਢੇ ਸੱਤ ਕੀਤੀ, ਕੱਲ੍ਹ ਨੂੰ ਪੰਜ ਵਜੇ ਕਰ ਦਿਓ, ਕੱਲ੍ਹ ਨੂੰ ਦੋ ਵਜੇ ਕਰ ਦਿਓ, ਫਿਰ ਨੌ ਵਜੇ ਕਰ ਦਿਓ, ਇੱਦਾਂ ਨਹੀਂ ਕਰਨਾ ਹੈਗਾ। ਇੱਕੋ ਟਾਈਮ ਦੇ ਉੱਤੇ ਰੱਖਣਾ ਵਾ। ਮੰਨ ਕੇ ਚੱਲੋ ਇਹ ਸਟਾਰਟਿੰਗ ਦੇ ਵਿੱਚ ਆ, ਤਾਂ ਹਜੇ ਜੋ ਤੁਹਾਡੀ ਸ਼ੁਰੂਆਤ ਆ, ਇਹ ਤੁਹਾਡੀ ਹਜੇ ਸ਼ੁਰੂਆਤ ਆ। ਜਦੋਂ ਤੁਹਾਡੇ ਦਸ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ ਨਾ, ਤੁਹਾਡੇ ਦਸ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ ਤੇ ਤੁਹਾਡਾ ਚੈਨਲ ਜਿਹੜਾ ਮੋਨੇਟਾਈਜ਼ ਹੋ ਗਿਆ, ਤੁਹਾਡਾ ਚੈਨਲ ਮੋਨੇਟਾਈਜ਼ ਹੋ ਗਿਆ, ਫਿਰ ਤੁਸੀਂ ਕੀ ਕਰਨਾ ਵਾ, ਫਿਰ ਚਾਹੇ ਤੁਸੀਂ ਡੇਲੀ ਵੀਡੀਓ ਚਾਹੇ ਨਾ ਪਾਓ, ਫਿਰ ਤੁਸੀਂ ਹਫਤੇ ਦੇ ਵਿੱਚ ਤਿੰਨ ਵੀਡੀਓ ਪਾ ਦਿਓ, ਹਫਤੇ ਦੇ ਵਿੱਚ ਤਿੰਨ ਜਾਂ ਫਿਰ ਚਾਰ ਵੀਡੀਓ ਅਪਲੋਡ ਕਰ ਦਿਓ। ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਟਾਈਮ ਤੇ ਪਾ ਸਕਦੇ ਹੋ, ਅੱਜ ਸੱਤ ਵਜੇ ਪਾਤੀ, ਸ਼ਾਮੀ ਕੱਲ੍ਹ ਸਵੇਰੇ ਗਿਆਰਾਂ ਵਜੇ ਭਾਵੇਂ ਪਾ ਦਿਓ। ਫਿਰ ਤੁਹਾਡੇ ਜਿਹੜੇ ਸਬਸਕ੍ਰਾਈਬਰ ਨੇ ਉਹ ਤੁਹਾਡੀ ਵੀਡੀਓ ਦੇਖਣਗੇ ਹੀ ਦੇਖਣਗੇ, ਉਹਨਾਂ ਨੂੰ ਤੁਹਾਡੀ ਵੀਡੀਓ ਦਾ ਇੰਤਜ਼ਾਰ ਰਹੇਗਾ ਤੇ YOUTUBE ਵੀ ਤੁਹਾਡੇ ਚੈਨਲ ਨੂੰ ਬੂਸਟ ਕਰੇਗਾ ਹੀ ਕਰੇਗਾ, ਕਿਉਂਕਿ ਆਲਰੇਡੀ ਤੁਹਾਡੇ ਇੰਨੇ ਸਬਸਕ੍ਰਾਈਬਰ ਆ ਜਿਹੜੇ ਉਹ ਕੰਪਲੀਟ ਹੋ ਚੁੱਕੇ ਆ।
ਸੋ YOUTUBE ਤੋਂ ਪੈਸਾ ਕਮਾਉਣਾ ਬਹੁਤ ਸੌਖਾ ਵਾ, YOUTUBE ਤੋਂ ਪੈਸਾ ਕਮਾਉਣਾ ਕੋਈ ਵੀ ਔਖਾ ਨਹੀਂ ਹੈਗਾ। ਤੁਸੀਂ ਇਸ ਤਰੀਕੇ ਨਾਲ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ, ਤੁਸੀਂ ਦੇਖੋ YOUTUBE ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਈ ਤਾਂ ਦੇਖੋ ਇੱਕ ਮਹੀਨੇ ਦੇ ਵਿੱਚ ਹੀ ਗਰੋ ਕਰ ਜਾਂਦੇ ਆ, ਕਈ ਦੋ ਮਹੀਨੇ ਦੇ ਵਿੱਚ ਗਰੋ ਕਰ ਜਾਂਦੇ, ਕਈ ਤਿੰਨ ਮਹੀਨੇ ਦੇ ਵਿੱਚ ਗਰੋ ਕਰ ਜਾਂਦੇ ਆ। ਜਦੋਂ ਮੈਂ ਸਟਾਰਟਿੰਗ ਦੇ ਵਿੱਚ YOUTUBE ਦੇ ਉੱਤੇ ਲੱਗਾ ਸੀਗਾ, ਮੈਨੂੰ ਘੱਟੋ ਘੱਟ ਤਿੰਨ ਸਾਲ ਲੱਗ ਗਏ ਸੀਗੇ, ਤਿੰਨ ਸਾਲ। ਬਟ ਮੈਂ ਪਿੱਛੇ ਨਹੀਂ ਹਟਿਆ ਹੈਗਾ। ਮੈਂ ਕਿਹਾ ਨਹੀਂ ਯਾਰ, ਮੈਂ YOUTUBE ਤੇ ਕੰਮ ਕਰਨਾ ਹੀ ਕਰਨਾ, ਕਰਨਾ ਹੀ ਕਰਨਾ। ਮੇਰੇ ਚਾਰ ਪੰਜ ਚੈਨਲ ਚਾਰ ਪੰਜ ਚੈਨਲ ਮੇਰੇ ਡਿਲੀਟ ਹੋ ਗਏ ਸੀਗੇ, ਠੀਕ ਆ ਜੀ। ਫਿਰ ਉਸ ਤੋਂ ਬਾਅਦ ਮੇਰਾ ਇੱਕ ਚੈਨਲ ਬੂਸਟ ਹੋਇਆ ਫਿਟਨੈਸ ਵਾਲਾ, ਇੱਕ ਮੇਰਾ ਫਿਟਨੈਸ ਵਾਲਾ ਹੋ ਗਿਆ, ਇੱਕ ਮੇਰਾ ਸਟੋਰੀ ਵਾਲਾ ਹੋ ਗਿਆ, ਇੱਕ ਮੇਰਾ ਆਹ Mr.Saroay ਵਾਲਾ ਹੋ ਗਿਆ, ਹਨਾ। ਸੋ ਮੇਰੇ ਤਿੰਨ ਚਾਰ ਚੈਨਲ ਨੇ ਜਿਹੜੇ ਵਧੀਆ ਬੂਸਟ ਹੋ ਗਏ ਤੇ ਮੈਨੂੰ ਉਹਦੇ ਤੋਂ ਐਕਸਪੀਰੀਅੰਸ ਵੀ ਜਿਹੜਾ ਬਹੁਤ ਜ਼ਿਆਦਾ ਮਿਲ ਗਿਆ, ਹਨਾ। ਸੋ ਦੇਖੋ ਚੈਨਲ ਨੂੰ ਤੁਸੀਂ ਕਿਵੇਂ ਪ੍ਰਮੋਟ ਕਰ ਸਕਦੇ ਹੋ, ਉਹਦੇ ਵੀ ਅਲੱਗ-ਅਲੱਗ ਤਰੀਕੇ ਆ। ਤੁਸੀਂ ਆਪਣੇ ਚੈਨਲ ਨੂੰ ਪ੍ਰਮੋਟ ਕਰ ਸਕਦੇ ਹੋ, ਆਪਣੀ ਵੀਡੀਓ ਨੂੰ ਪ੍ਰਮੋਟ ਕਰ ਸਕਦੇ ਹੋ। ਤੁਸੀਂ ਟਾਈਟਲ ਕਿਵੇਂ ਲਿਖਣਾ, ਡਿਸਕ੍ਰਿਪਸ਼ਨ ਕਿਵੇਂ ਲਿਖਣੀ ਹੈ, ਟੈਗ ਕਿਵੇਂ ਲਗਾਉਣਾ ਵਾ, ਉਹਦੇ ਤੇ ਵੀ ਡਿਪੈਂਡ ਕਰਦਾ ਵਾ, ਹਨਾ। ਸੋ ਅਗਰ ਤੁਸੀਂ ਕਹਿੰਦੇ ਹੋ ਵੀ ਮੈਂ ਇਹਦੇ ਤੇ ਅੱਗੇ ਪੂਰੀ ਵੀਡੀਓ ਲੈ ਕੇ ਆਵਾਂ ਵੀ ਆਪਣੀ ਵੀਡੀਓ ਨੂੰ ਕਿਵੇਂ ਬੂਸਟ ਕਰੀਏ, ਕਿਵੇਂ ਟਾਈਟਲ ਲਿਖੀਏ, ਕਿਵੇਂ ਟੈਗ ਲਿਖਣਾ, ਕਿਵੇਂ ਡਿਸਕ੍ਰਿਪਸ਼ਨ ਲਿਖਣਾ, ਕਿਵੇਂ ਥੰਬਨੇਲ ਲਾਉਣਾ ਵਾ, ਅਗਰ ਤੁਸੀਂ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਆਉਣਗੇ, ਫਿਰ ਮੈਂ ਉਨੀ ਛੇਤੀ ਇਹ ਇਸ ਟੌਪਿਕ ਦੇ ਉੱਤੇ ਵੀਡੀਓ ਲੈ ਕੇ ਆਵਾਂਗਾ ਵੀ ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਪ੍ਰਮੋਟ ਕਰ ਸਕਦੇ ਹੋ, ਕਿਵੇਂ ਮਤਲਬ ਵੀ ਤੁਸੀਂ ਟਾਈਟਲ ਲਿਖਣਾ, ਕਿਵੇਂ ਟੈਗ ਲਾਉਣੇ, ਕਿਵੇਂ ਤੁਸੀਂ ਥੰਬਨੇਲ ਤੁਸੀਂ ਲਗਾਉਣੇ ਆ, ਹਨਾ। ਸੋ ਤੁਸੀਂ YOUTUBE ਤੋਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ। ਅੱਜ ਦੇ ਸਮੇਂ ਦੇ ਵਿੱਚ YOUTUBE ਇਹੋ ਜਿਹਾ ਪਲੇਟਫਾਰਮ ਆ ਜਿਹੜਾ ਤੁਹਾਨੂੰ ਸਾਲਾਂ ਦੇ ਵਿੱਚ ਹੀ ਤੁਹਾਨੂੰ ਲੱਖਪਤੀ ਜਿਹੜਾ ਉਹ ਬਣਾ ਸਕਦਾ ਵਾ। ਸੋ ਅਗਰ ਤੁਸੀਂ YOUTUBE ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤਿੰਨ ਚਾਰ ਗੱਲਾਂ ਨੂੰ ਦਿਮਾਗ ਦੇ ਵਿੱਚ ਬਿਠਾ ਕੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਲਓ ਤੇ ਤੁਸੀਂ YOUTUBE ਤੋਂ ਬਹੁਤ ਜਲਦੀ ਤੁਸੀਂ ਪੈਸੇ ਕਮਾਉਣੇ ਜਿਹੜੇ ਉਹ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।